ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਕੋਠੇ ਲਾਲ ਸਿੰਘ ਵਾਲੇ, ਪਿੰਡ ਅਬਲੂ, ਤਹਿਸੀਲ ਮਿੱਤਰੋ ਗੋਨਿਆਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਬਰਿੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਸੋਹਣੀ ਝੋਟੀ ਮਿੱਤਰੋ ਆਪਾਂ ਚੰਗੇ ਦੁੱਧ ਵਾਲੀ ਦਿਖਾਉਣ ਜਾ ਰਹੇ ਹਾਂ। ਫੇਸ ਕੁਆਲਿਟੀ, ਸਿੰਗਾਂ ਦੀ ਸ਼ੇਪ ਵੀ ਮਿੱਤਰੋ ਸੋਹਣੀ ਹੈ, ਠੰਡੀ ਸੀਲ ਵੀ ਮਿੱਤਰੋ ਫੁੱਲ ਹੈ ਤੇ ਥਣਲੇ ਵੀ ਦੀ ਸਾਫ਼ ਹੈ। ਚੰਗੀ ਮੁਰ੍ਹਾ ਨਸਲ ਦੇ ਵਿੱਚੋਂ ਆਉਂਦੀ ਹੈ ਕਿਉਂਕਿ ਮਿੱਤਰੋ ਬਿਲਕੁਲ ਜੈਡ ਬਲੈਕ ਤੇ ਥਣਲੇ ਵੀ ਦੀ ਬਹੁਤ ਹੀ ਸਾਫ਼, ਹਵਾਨਾ ਮਿੱਤਰੋ ਬਹੁਤ ਸੋਹਣਾ ਬਣਾਇਆ ਵਾ ਤੇ ਬਣਾਉਂਦੀ ਆ ਰਹੀ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਬਾਈ ਦੇ ਨਾਲ ਕਰਾਂਗੇ ਗੱਲਬਾਤ। ਤੇ ਜਿਹੜੇ ਵੀ ਭਰਾ, ਖੋਲੋ ਜੀ, ਜਿਹੜੇ ਭਰਾ ਆਪਣੇ YouTube channel ਤੇ ਮਿੱਤਰੋ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿਹੜੇ Facebook ਤੇ ਵੀਡੀਓ ਦੇਖ ਰਹੇ ਨੇ, ਆਪਣੇ ਪੇਜ ਨੂੰ ਮਿੱਤਰੋ ਫੋਲੋ ਕਰੋ। ਘਰੇਲੂ ਮਿੱਤਰੋ ਇਹ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਥਣ ਲੇਵੇ ਦੀ ਜੇ ਆਪਾਂ ਗੱਲ ਕਰੀਏ, ਬਹੁਤ ਹੀ ਚੰਗਾ ਤੇ ਕੱਲਾ ਕੱਲਾ ਮਿੱਤਰੋ ਥਣ ਹੈ ਤੇ ਥਣਾਂ ਦਾ ਗੈਪ ਵੀ ਬਹੁਤ ਆ ਤੇ ਦੁੱਧ ਫੇਰ ਆਪਾਂ ਕਹਿਣਾ ਵੀ ਬਾਈ ਕਹਿੰਦਾ ਵੀ ਬਹੁਤ ਚੰਗਾ ਕੱਢਿਆ ਵਾ। ਸਰੀਰ ਪੱਖੋਂ ਬਹੁਤ ਸੋਹਣੀ ਆ, ਚੰਗੀ ਸੰਭੀ ਵੀ ਆ। ਬੰਦ ਜੀ। ਹਾਂਜੀ ਬਾਈ ਵਰਿੰਦਰ, ਕੀ ਹਾਲ ਚਾਲ ਹੈ?
ਠੀਕ ਹੈ ਬਾਈ ਜੀ।
ਇਹ ਆਪਣਾ ਹੈਗਾ ਕੋਠੇ ਲਾਲ ਸਿੰਘ ਵਾਲੇ, ਹਨਾ?
ਹਾਂਜੀ ਬਾਈ।
ਇਹ ਕਿਹੜੇ ਪਿੰਡ ਤੋਂ ਆਉਂਦੇ ਆ ਮੰਨ ਲਾ ਇਹ?
ਇਹ ਮਹਿਮੇ ਸਰਜੇ ਤੋਂ ਅਗਲੇ ਪਾਸੇ ਆ ਗਈ ਜੀ, ਇੱਧਰ ਅਬਲੂ ਦੇ ਨਾਲ ਰਹਿ ਗਈ ਜੀ।
ਠੀਕ ਹੈ। ਅਬਲੂ ਤੋਂ ਜਦੋਂ ਆਪਾਂ ਮਹਿਮਾ ਸਰਜੇ ਨੂੰ ਜਾਂਦੇ ਆ, ਵਿਚਾਲੋਂ ਜੋ ਇੱਕ ਸੜਕ ਪਾੜਦੀ ਹੈ, ਹਨਾ?
ਹਾਂਜੀ, ਉਸ ਰੋਡ। ਹਾਂ, ਹਾਂਜੀ ਬਾਈ।
ਹੋਰ ਪਾਸੇ ਕੋਈ ਪਿੰਡ ਰਸਤਾ ਆਉਂਦਾ ਕਿ ਨਹੀਂ?
ਮਹਿਮਾ ਭਗਵਾਨ ਦਾ ਰਹਿ ਗਿਆ ਜੀ ਸਾਈਡ ਤੇ ਜੀ।
ਠੀਕ ਹੈ।
ਬਸ ਆਹੀ ਮੇਨ ਲੋਕੇਸ਼ਨ ਹੈ।
ਓਕੇ, ਅੱਜ ਆਪਾਂ ਇਹ ਜਿਹੜੀ ਮੱਝ ਦਿਖਾਈ ਆ, ਹਨਾ, ਸੂਆ ਮੇਨ ਕਿਹੜਾ ਹੈ?
ਹਾਂਜੀ ਬਾਈ। ਦੂਜਾ ਬਾਈ।
ਦੂਜਾ।
ਹਾਂਜੀ ਬਾਈ।
ਕਿੰਨੇ ਕੁ ਦਿਨ ਬਾਕੀ ਹੈ?
ਇਹ ਬਾਈ 24 ਤਰੀਕ ਨੂੰ ਦਿਨ ਪੂਰੇ ਜੀ।
24 ਤਰੀਕ ਨੂੰ।
ਹਾਂਜੀ।
ਕਿੰਨਾ ਕੁ ਦੁੱਧ ਕੱਢਿਆ ਸੀ?
ਇਹਨੇ ਬਾਈ ਆਪਾਂ 13 ਲੀਟਰ ਚੋਇਆ ਗਾ ਪਿਛਲੇ ਸਾਲ ਇਹਦਾ।
ਐਤਕੀ ਕੀ ਉਮੀਦ ਹੈ?
ਐਤਕੀ ਤਾਂ ਬਾਈ ਹੈਗੀ ਉਮੀਦ 15 16 ਦੀ, 16 ਦੀ ਘੱਟੋ ਘੱਟ।
ਠੀਕ ਹੈ, ਜਿਹੜੀ ਪਹਿਲੇ ਸੂਏ ਮਿੱਤਰੋ 13 ਕੱਢਦਾ ਹੁੰਦਾ ਨਾ ਜਾਨਵਰ, ਦੂਜੇ ਸੂਏ 15 16 ਕੱਢ ਜਾਂਦਾ, ਜਿਹੜੇ ਹਿਸਾਬ ਨਾਲ ਸਵਾਈ ਆ, ਹਨਾ?
ਹਾਂਜੀ।
ਠੀਕ ਹੈ, ਤੇ ਟੀਕਾ ਕਿਹੜਾ ਲੱਗਿਆ ਜੀ?
ਇਹਦੇ ਬਾਈ HLE ਦਾ ਲੱਗਿਆ, 10 26 99 ਦਾ ਲੱਗਿਆ। ਆਪਣੇ ਕੋਲ ਸਟਰਾਪ ਆ, ਆਪਾਂ ਨੂੰ ਜਿਹੜੇ ਡਾਕਟਰ ਤੋਂ ਭਰਾਇਆ ਸੀ ਆਪਾਂ ਉਹਦੀ ਜ਼ਿੰਮੇਵਾਰੀ ਦਵਾ ਸਕਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਬਾਈ।
ਰੇਟ ਕੀ ਕਰਤਾ ਜੀ ਫਿਰ?
ਰੇਟ ਡਾਕਟਰ ਸਾਹਿਬ ਇਹਦਾ 1.20 ਕਰੇ।
ਮਾਣ ਤਾਣ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ ਜੀ। ਇੱਕ ਰਿਕੁਐਸਟ ਹੈ ਜੀ, ਬੰਦਾ ਉਹੀ ਫੋਨ ਲਾਵੇ ਜਿਹੜਾ ਕੋਈ ਚਾਹਵਾਨ ਹੋਇਆ।
ਠੀਕ ਹੈ, ਹਾਂਜੀ, ਠੀਕ ਹੈ।
ਹਾਂ, ਅਦਰਵਾਈਜ਼ ਕੋਈ ਬੰਦਾ ਉਹ ਜਿਹਾ ਫੋਨ ਨਾ ਲਾਵੇ।
ਵੀ ਅਗਲਾ ਕਹੇ ਵੀ 80 ਦੀ ਦੇ ਦੇ, 90 ਦੀ ਦੇ ਦੇ, ਹਨਾ?
ਹਾਂ ਹਾਂ, ਉਹ ਜਿਹਾ ਬੰਦਾ ਕੋਈ ਫੋਨ ਨਾ ਲਾਵੇ ਜੀ ਆਪਾਂ ਨੂੰ।
ਵੀ ਜਿਹੜਾ ਬੰਦਾ 13, 14, 15 ਲੀਟਰ ਦੁੱਧ ਵਾਲੀ ਚਾਹੁੰਦਾ, ਠੀਕ ਹੈ।
ਹਾਂ ਹਾਂ, ਠੰਡੀ ਸੀਲ ਪੂਰੀ, ਇਸ ਚੀਜ਼ ਦੀ ਆਪਣੀ ਫੁੱਲ ਗਾਰੰਟੀ ਆ, ਧਾਰ ਦੀ ਆਪਣੀ ਫੁੱਲ ਗਾਰੰਟੀ, ਪੋਲੀ ਪੂਰੀ ਆ।
ਠੰਡੀ ਸੀਲ ਕਿਵੇਂ ਆ? ਠੀਕ ਹੈ।
ਹਾਂਜੀ।
ਕਿੰਨੇ ਕੁ ਟਾਈਮ ਤੋਂ ਬਣ ਗਈ ਸੀ, ਕਿਵੇਂ ਸੀ?
ਇਹ ਮੰਨ ਕੇ ਲਓ ਵੀ ਪਹਿਲੀ ਹੀਟ ਨੇ ਮਹੀਨੇ ਬਾਅਦ ਹੀ ਆ ਗਈ ਸੀ। ਆਪਾਂ ਇੱਕ ਮਿਸ ਕਰਾ ਕੇ ਉਹ ਦੁਕਾਨ ਤੇ ਹਲਵਾਈ ਇਹ ਹੀ ਕਰਾਈ ਸੀਗੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਟਾਈਮ ਦੁੱਧ ਦਿੱਤਾ?
ਇਹ ਦੇ ਗਈ 7 ਮਹੀਨੇ ਤੱਕ ਦੁੱਧ ਦਿੱਤਾ। ਹਾਂ, ਬਾਕੀ ਇਹ ਸੇਵਾ ਦੀ ਜਿੰਨਾ ਟਾਈਮ ਆਪਾਂ ਕਰੀ ਜਾਂਦੇ ਆ ਵਧੀਆ।
7 ਮਹੀਨੇ। ਇਹ ਤਾਰਾਂ ਦਿੰਦੀ ਆ ਕਿ ਬੋਲਦੀ ਆ? ਕਿਉਂਕਿ ਗੱਲ ਤਾਰਾਂ 'ਚ ਹੀ ਲਵਾਇਆ ਸੀ।
ਨਹੀਂ ਨਹੀਂ, ਤਾਰਾਂ ਹੀ ਦਿੱਤੀਆਂ ਸੀਗੀਆਂ। ਹਾਂਜੀ ਹਾਂਜੀ।
ਠੀਕ ਹੈ।
ਪਹਿਲੇ ਆਈ ਤੇ ਰਹਿ ਗਈ ਸੂਈ।
ਪਹਿਲੇ ਤੇ, ਠੀਕ ਹੈ, ਠੀਕ ਹੈ। ਮੂੰਹੋਂ ਨਹੀਂ ਪਤਾ ਕਿੰਨਾ ਹਨਾ?
ਉਹ ਸ਼ਾਇਦ ਛਿੱਗੀ ਹੈ ਜੀ।
ਓਕੇ।
ਹਾਂਜੀ।
ਤੇ ਫੋਨ ਨੰਬਰ ਜੀ ਆਪਣਾ?
ਆਪਣਾ ਨੰਬਰ ਹੈਗਾ ਜੀ 96464 ਜੀ।
ਹਾਂਜੀ।
96102 ਜੀ।
96464।
96102 ਜੀ।
96102। ਮੁੱਲ ਇੱਕ ਵੀ ਆ।
ਹਾਂਜੀ।
ਮਾਨਤਾਨ ਹੋ ਜੂ।
ਮਾਨਤਾਨ ਹੋ ਜੂ ਤੇ ਰਿਕਵੈਸਟ ਹੀ ਹੈ ਬਸ ਵੀ ਬੰਦਾ ਉਹੀ ਫੋਨ ਲਾਵੇ ਜਿਹਨੇ ਕੋਈ ਲੈਣੀ।
ਠੀਕ ਹੈ। ਜਿਹੜਾ ਨੇੜੇ ਲੱਗਦਾ ਹੈ।
ਹਾਂ।
ਠੀਕ ਹੈ। ਕੋਈ 80 90 ਵਾਲਾ ਮਿੱਤਰੋ ਬਾਈ ਕਹਿੰਦਾ ਫੋਨ ਨਾ ਲਾਇਓ, ਵੀ ਜਿਹੜੇ ਚਾਹਵਾਨ ਹੈ ਵੀ 14 15 ਲੀਟਰ ਵਾਲੀ ਆਪਾਂ ਮੱਝ ਲੈਣੀ ਹੈ, ਉਹੀ ਮਿੱਤਰੋ ਫੋਨ ਲਾਉਣ।
ਹਾਂ, ਉਹ ਬੰਦਾ ਫੋਨ
ਤੇ ਥਣਲੇ ਵੀ ਦੀ ਆਪਾਂ ਬਣਤਰ ਮਾੜਾ ਰੁਕ ਜੀ, ਦੁਬਾਰੇ ਦਿਖਾ ਦਈਏ। ਰੁਕ ਕੇ ਮਾੜਾ ਜਿਹਾ ਮੂਹਰੇ ਹੋ ਜਾਓ ਜੀ ਮਾੜਾ ਜਿਹਾ।
ਉਧਰਲੇ ਪਾਸੇ ਆ ਜੀ।
ਹਾਂ, ਸੋ ਥਣਲੇ ਵੀ ਦੀ ਆਪਾਂ ਮਿੱਤਰੋ ਬਣਤਰ ਦੁਬਾਰੇ ਦਿਖਾਉਣੇ ਆ। ਥਣਾਂ ਦਾ ਗੈਪ, ਥਣੇ ਦਾ ਸਾਈਜ਼ ਬਹੁਤ ਸੋਹਣਾ, ਹਵਾਨਾ ਬਹੁਤ ਸੋਹਣਾ ਬਣਾਉਂਦੀ ਆ ਰਹੀ ਹੈ। ਹਜੇ 5-4 ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।